ਜ਼ਬੂਰਾਂ ਦੀ ਕਿਤਾਬ ਉਹਦਾ ਛਿਆਲੀ ਨੰਬਰ ਅਧਿਆਏ, ਉਹਦੀ ਬਾਰਾਂ ਇੱਕ ਤੇ ਦੋ ਨੰਬਰ ਪੰਕਤੀ ਚ ਏਦਾਂ ਲਿਖਿਆ ਆ, ਪਰਮੇਸ਼ਵਰ ਸਾਡੀ ਪਨਾਹ ਅਤੇ ਸਾਡਾ ਬਲ ਹੈ, ਉਹ ਦੁੱਖਾਂ ਵਿੱਚ ਵੱਡਾ ਸਹਾਇਕ ਹੋਇਆ ਹੈ। ਇਸ ਕਰਕੇ ਅਸੀਂ ਨਾ ਡਰਾਂਗੇ, ਭਾਵੇਂ ਧਰਤੀ ਉਲਟ ਜਾਵੇ ਅਤੇ ਪਹਾੜ ਸਮੁੰਦਰ ਵਿੱਚ ਹੀ ਸੁੱਟੇ ਜਾਣ। Wow, it's wonderful. ਪਰਮੇਸ਼ਵਰ ਸਾਡੀ ਪਨਾਹ ਹੈ। ਪਨਾਹ ਦਾ ਮਤਲਬ ਸਮਝਦੇ ਹੋ? ਕਈ ਵਾਰੀ ਕਿਸੇ ਦੂਜੇ ਪਿੰਡ ਦਾ, ਦੂਜੇ ਸ਼ਹਿਰ ਦਾ ਜਾਂ ਦੂਜੇ ਦੇਸ਼ ਦਾ ਕੋਈ ਇਨਸਾਨ ਜਿੱਥੇ ਉਹਦੇ ਉੱਤੇ ਸਤਾਓ ਹੋਵੇ, ਉੱਥੋਂ ਭੱਜ ਕੇ ਜਦੋਂ ਕਿਸੇ ਦੂਜੇ ਪਿੰਡ ਜਾਂ ਸ਼ਹਿਰ ਵਿੱਚ ਠਹਿਰਦਾ ਆ ਤੇ ਉਹਨਾਂ ਤੋਂ ਮਦਦ ਮੰਗਦਾ ਵੀ ਮੈਂ ਇੱਥੇ ਰੁਕ ਜਾਵਾਂ, ਉਹਨੂੰ ਕਹਿੰਦੇ ਪਨਾਹ ਲੈਣਾ। ਆਪਣੇ ਬਹੁਤ ਲੋਕਾਂ ਨੇ ਯੂ ਐਸ ਵਿੱਚ, ਕੈਨੇਡਾ ਦੇ ਵਿੱਚ ਲਏ ਨਾ, ਜਿਹਨੂੰ ਅਸਾਈਲਮ ਕਹਿ ਦਿੰਦੇ ਆ, ਉਹ ਕੀ ਆ? ਪਨਾਹ ਲੈਣਾ। ਆਪਣੇ ਪਿੰਡਾਂ ਵਿੱਚ ਵੀ ਜਦੋਂ ਦੂਜੇ ਪਿੰਡਾਂ ਤੋਂ ਆਣ ਕੇ ਲੋਕੀ ਠਹਿਰਦੇ ਤੇ ਉਹਨੂੰ ਕੀ ਕਹਿੰਦੇ? ਪਨਾਹਗੀਰ ਆ ਇਹ। ਆਪਾਂ ਸਾਰੇ ਹੀ ਪਨਾਹਗੀਰ ਆ ਅਸਲ ਦੇ ਵਿੱਚ, ਪਰ ਸਾਡੀ ਪਨਾਹਗਾਹ ਕੌਣ ਆ? ਪਰਮੇਸ਼ਵਰ। ਇੱਥੇ ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਪਰਮੇਸ਼ਵਰ ਸਾਡੀ ਪਨਾਹ ਅਤੇ ਸਾਡਾ ਬਲ ਹੈ। ਅਗਰ ਤੁਸੀਂ ਟਰਬਲ ਦੇ ਵਿੱਚ ਹੋ, ਪ੍ਰੋਬਲਮ ਵਿੱਚ ਹੋ, ਸਮੱਸਿਆ ਵਿੱਚ ਹੋ, ਭੱਜ ਕੇ ਮਾਮੇ, ਮਾਸੀ, ਭੂਆ, ਫੁੱਫੜ, ਚਾਚੇ, ਤਾਏ ਕੋਲ ਜਾਣ ਦੀ ਜਗ੍ਹਾ ਤੇ ਸਭ ਤੋਂ ਪਹਿਲਾਂ ਭੱਜ ਕੇ ਪਿਤਾ ਪਰਮੇਸ਼ਵਰ ਦੇ ਕੋਲ ਜਾਓ, ਕਿਉਂਕਿ ਉਹ ਸਾਡੀ ਸੱਚੀ ਪਨਾਹ ਆ। ਜਦੋਂ ਅਸੀਂ ਬਿਪਤਾ ਵੇਲੇ ਭੱਜ ਕੇ ਆਪਣੇ ਰਿਸ਼ਤੇਦਾਰਾਂ ਦੇ ਕੋਲ ਜਾਂਦੇ ਆ, ਉਹ ਹੋ ਸਕਦਾ ਬਿਪਤਾ ਦੇ ਟਾਈਮ ਵਿੱਚ ਲਾਮਾ ਮਿਹਣਾ ਨਾ ਦੇਣ, ਪਰ ਅੱਗੋਂ ਪਿੱਛੋਂ ਹੋ ਸਕਦਾ ਕਿ ਉਹ ਕਦੀ ਤੁਹਾਨੂੰ ਸੁਣਵਾਈ ਕਰਨ, ਅਸੀਂ ਤੈਨੂੰ ਔਖੇ ਵੇਲੇ ਸਾਂਭਿਆ ਸੀ। ਪਰ ਜਦੋਂ ਤੁਸੀਂ ਬਿਪਤਾ ਦੇ ਵੇਲੇ ਭੱਜ ਕੇ ਪਰਮੇਸ਼ਵਰ ਦੇ ਕੋਲ ਜਾਂਦੇ ਹੋ, ਉਹ ਲਾਉਂਦਾ ਮਨੁੱਖਾਂ ਦੀ ਡਿਊਟੀ ਆ, ਪਰ ਫੇਰ ਲਾਮਾ ਜ਼ਿੰਦਗੀ ਭਰ ਕੋਈ ਤੁਹਾਨੂੰ ਦੇ ਨਹੀਂ ਸਕਦਾ। ਹਾਲੇਲੂਇਆ। ਇਸ ਲਈ ਉਹ ਸਾਡੀ ਪਨਾਹ ਆ, ਅਸਲੀ ਪਨਾਹ ਹੀ ਪਰਮੇਸ਼ਵਰ ਆ ਤੇ ਸਾਡਾ ਬਲ ਵੀ ਪਰਮੇਸ਼ਵਰ ਆ। ਉਹ ਦੁੱਖਾਂ ਵਿੱਚ ਸਾਡਾ ਵੱਡਾ ਸਹਾਇਕ ਹੋਇਆ ਹੈ। ਅਗਰ ਕੋਈ ਵੀ ਦੁੱਖ ਆ, ਨਿਆਣਿਆਂ ਤੋਂ ਦੁਖੀ ਹੋ, ਪਰਸਨਲ ਲਾਈਫ ਦੇ ਵਿੱਚ ਹਸਬੈਂਡ ਵਾਈਫ ਦੀ ਲਾਈਫ 'ਚ ਦੁਖੀ ਹੋ ਤੁਸੀਂ, ਪੇਰੈਂਟਸ ਦੇ ਨਾਲ ਪ੍ਰੋਬਲਮ ਚੱਲ ਰਹੀ ਹੈ ਇਸ ਲਈ ਦੁਖੀ ਹੋ, ਕੋਈ ਸਿਕਨੈਸ ਆ, ਬਿਮਾਰੀ ਆ ਜਿਸਮ ਦੇ ਅੰਦਰ, ਇਹ ਦੁੱਖ ਆ, ਬੱਚਾ ਹੈਗਾ ਆ ਪਰ ਅਣਆਗਿਆਕਾਰ ਆ, ਇਹ ਦੁੱਖ ਆ, ਜਾਂ ਬੱਚਾ ਹੈ ਹੀ ਨਹੀਂ, ਇਹ ਦੁੱਖ ਆ, ਕੁਛ ਵੀ ਕਰਕੇ ਅਗਰ ਤੁਸੀਂ ਦੁਖੀ ਹੋ ਤਾਂ ਤੁਹਾਡਾ ਸਹਾਇਕ ਕੌਣ ਆ? ਪਰਮੇਸ਼ਵਰ।
ਸਿਰਫ ਪਰਮੇਸ਼ਵਰ। ਕੌਣ ਤੁਹਾਡਾ ਸਹਾਇਕ ਆ? ਸਿਰਫ ਪਰਮੇਸ਼ਵਰ। ਪਰਮੇਸ਼ਵਰ ਨਹੀਂ, ਸਿਰਫ ਪਰਮੇਸ਼ਵਰ, ਕਿਉਂਕਿ ਹੋਰ ਕੋਈ ਸਹਾਇਤਾ ਕਰ ਹੀ ਨਹੀਂ ਸਕਦਾ ਦੁੱਖਾਂ ਦੇ ਵਿੱਚ। ਜਦੋਂ ਸਾਡੇ ਕੋਲੇ ਪੈਸਾ ਹੁੰਦਾ ਆ, ਜਿਹੜੇ ਨਹੀਂ ਵੀ ਜਾਣਦੇ ਨਾ, ਉਹ ਵੀ ਤੁਹਾਨੂੰ ਦੇਖ ਕੇ, ਤੁਸੀਂ ਲੈਂਬਰਗਿਨੀ ਦੇ ਵਿੱਚ ਹੋ, ਲੈਂਡ ਰੋਵਰ, ਹੋਰ ਤਾਂ ਗੱਡੀਆਂ ਦੇ ਨਾਂ ਰਾਜ ਪ੍ਰਤਾਪ ਨੂੰ ਆਉਂਦੇ ਹੋਣੇ, ਮੈਨੂੰ ਇਹ ਮੋਟੇ-ਮੋਟੇ ਆਉਂਦੇ, ਡਿਫੈਂਡਰ ਦੇ ਵਿੱਚ ਹੋ, ਤਾਂ ਤੁਸੀਂ ਉਹਦੇ ਚੋਂ ਉਤਰ ਰਹੇ ਹੋ। ਜਿਹੜਾ ਨਹੀਂ ਵੀ ਜਾਣਦਾ ਉਹ ਆਪਣੇ ਫਰੈਂਡਾਂ ਵਿੱਚ ਕੀ ਕਹੇਗਾ? ਉਹ ਜਿਹੜਾ ਨਾ ਡਿਫੈਂਡਰ ਗੱਡੀ ਦੇ ਵਿੱਚ, ਉਹ ਉਹ ਸਾਡੀ ਜਿਹੜੀ ਭੂਆ ਆ ਉਹਦੇ ਮੁੰਡੇ ਦਾ ਫਲਾਨਾ ਢਮਕਾਨਾ ਹਨਾ, ਉਹਦਾ ਚਾਚਾ ਲੱਗਦਾ ਆ। ਫੇਰ ਵੀ ਕਿਤਿਓਂ ਨਾ ਕਿਤਿਓਂ ਕੱਢ ਕੇ ਉਹ ਵੀ ਆਪਣੇ ਆਪ ਨੂੰ ਤੁਹਾਡੇ ਨਾਲ ਜੋੜਨ ਦੀ ਕੋਸ਼ਿਸ਼ ਕਰੇਗਾ ਕਿ ਕੁਛ ਨਾ ਕੁਛ ਤੁਹਾਡਾ ਲੱਗਦਾ ਆ। ਤੇ ਅਗਰ ਤੁਸੀਂ ਵਿਪਤਾ ਦੇ ਵਿੱਚ ਹੋ ਔਰ ਤੁਸੀਂ ਉਸ ਜਗ੍ਹਾ ਦੀ ਲੰਘ ਰਹੇ ਹੋ, ਤੁਸੀਂ ਸਕੇ ਭੈਣ ਭਰਾ ਵੀ ਹੋ ਨਾ, ਤਾਂ ਤੁਹਾਨੂੰ ਦੇਖ ਕੇ ਮੂੰਹ ਪਾਸੇ ਤੇ ਕਰ ਲੇਗਾ ਔਰ ਕਹੇਗਾ ਮੈਂ ਨਹੀਂ ਜਾਣਦਾ ਕਿ ਇਹ ਕੌਣ ਆ। ਜਦੋਂ ਪੈਸੇ ਹੁੰਦੇ ਆ ਨਾ, ਖਾਣ ਵਾਲੇ ਬਹੁਤ ਆ ਜਾਂਦੇ ਆ ਧਨ ਦੌਲਤ ਦੇ ਵੇਲੇ, ਪਰ ਜਦੋਂ ਜਦੋਂ ਦੁੱਖ ਹੁੰਦੇ ਤੇ ਤੁਸੀਂ ਕਿਸੇ ਨੂੰ ਦੁੱਖ ਦੇ ਵੇਲੇ ਕਾਲ ਕਰਦੇ ਹੋ, ਤੁਹਾਡਾ ਫੋਨ ਵੀ ਨਹੀਂ ਚੱਕਦੇ, ਕਹਿੰਦੇ ਨੇ ਕੁਝ ਮੰਗਣਾ ਹੋਣਾ ਆ, ਇਹਨੇ ਕਹਿਣਾ ਮੈਨੂੰ ਹਸਪਤਾਲ ਨੂੰ ਲੈ ਜਾ, ਹੁਣ ਅੱਧੀ ਰਾਤ ਨੂੰ ਇਹਨੂੰ ਕੌਣ ਲੈ ਕੇ ਤੁਰਿਆ ਫਿਰੇ, ਇਹਨੂੰ ਕੋਈ ਨਾ ਕੋਈ ਲੋੜ ਹੀ ਹੋਣੀ ਆ। ਔਰ ਉਹਨੇ ਭਾਵੇਂ ਤੁਹਾਨੂੰ ਸਿਰਫ ਮਿਲਣ ਹੀ ਆਉਣਾ ਹੋਵੇ, ਔਰ ਫੋਨ ਚੱਕ ਕੇ ਲੋਕੀ ਕੀ ਕਹਿੰਦੇ, ਮੈਂ ਘਰੇ ਹੈ ਨਹੀਂ, ਜ਼ਰੂਰੀ ਕੰਮ ਪੈ ਗਿਆ। ਇਹੀ ਦੁਨੀਆਦਾਰੀ ਯਾਰ, ਇਹ ਕੌੜਾ ਸੱਚ ਆ। ਦੁੱਖਾਂ ਵਿੱਚ ਇੱਕੋ ਇੱਕ ਆ ਜਿਹਦੇ ਕੋਲੇ ਤੁਸੀਂ ਐਨੀ ਟਾਈਮ ਵਿਜ਼ਿਟ ਕਰ ਸਕਦੇ ਹੋ। ਕੌਣ ਆ? ਸਿਰਫ ਪਰਮੇਸ਼ਵਰ। ਕੌਣ ਆ? ਸਿਰਫ ਪਰਮੇਸ਼ਵਰ। ਉਹ ਨਹੀਂ ਛੱਡਦਾ ਦੁੱਖਾਂ ਦੇ ਵੇਲੇ ਵੀ। ਤੁਸੀਂ ਦੁੱਖ ਵਿੱਚ ਉਹਨੂੰ ਕਾਲ ਲਾਉਂਦੇ ਹੋ, ਕਹਿੰਦਾ ਹਾਂ ਮੇਰੇ ਬੇਟੇ, ਹਾਂ ਮੇਰੀ ਬੇਟੀ। ਤੁਸੀਂ ਕਹਿੰਦੇ ਹੋ ਮੈਨੂੰ ਚਾਹੀਦਾ, ਉਹ ਕਹਿੰਦਾ ਮੈਂ ਭੇਜ ਰਿਹਾ, ਸਗੋਂ ਦੇ ਦਿੱਤਾ। ਹਾਲੇਲੂਇਆ। ਕਿਉਂਕਿ ਉਹਨੇ ਕਿਹਾ ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ, ਖੜਕਾਓ ਤੇ ਤੁਹਾਡੇ ਲਈ, ਢੂੰਡੋਗੇ ਤਾਂ ਤੁਹਾਨੂੰ ਲੱਭ ਪਵੇਗਾ। ਹਾਲੇਲੂਇਆ। ਔਰ ਕੀ ਕਹਿੰਦਾ, ਇਸ ਕਰਕੇ ਅਸੀਂ ਨਾ ਡਰਾਂਗੇ। ਹੁਣ ਜੇ ਕੋਈ ਪ੍ਰੋਬਲਮ ਆ ਜਾਏ ਡਰ ਲੱਗੂਗਾ? ਕਾਹਤੋਂ? ਪਰਮੇਸ਼ਵਰ ਸਾਡੇ ਦੁੱਖਾਂ ਵਿੱਚ ਸਾਡਾ ਸਹਾਇਕ ਆ। ਹਾਲੇਲੂਇਆ। ਜਦੋਂ ਮਰਜ਼ੀ ਕਾਲ ਕਰੀਏ ਉਦੋਂ ਹੀ ਫੋਨ ਸੁਣਦਾ ਆ, ਤੇ ਜਦੋਂ ਮਰਜ਼ੀ ਕਹੀਏ ਅਸੀਂ ਆ ਰਹੇ, ਕਹਿੰਦਾ ਮੈਂ ਤਾਂ ਇੰਤਜ਼ਾਰ ਕਰ ਰਿਹਾ ਆ। ਐਡੀਆਂ ਬਾਹਾਂ ਲੰਬੀਆਂ ਲੰਬੀਆਂ ਖੋਲ ਕੇ ਕਹਿੰਦਾ ਮੈਂ ਤੇ ਅੱਖਾਂ ਵਿਛਾ ਕੇ ਬਾਹਾਂ ਖੋਲ ਕੇ ਇੰਤਜ਼ਾਰ ਕਰ ਰਿਹਾ, ਆ ਜਾਓ। ਹਾਲੇਲੂਇਆ। ਇਸ ਲਈ ਅਸੀਂ ਨਹੀਂ ਡਰਾਂਗੇ ਕਿਸੇ ਵੀ ਪ੍ਰੋਬਲਮ ਤੋਂ, ਕਿਸੇ ਦੁੱਖ ਤੋਂ, ਕਿਸੇ ਉਦਾਸੀ ਤੋਂ ਅਸੀਂ ਨਹੀਂ ਡਰਾਂਗੇ, ਭਾਵੇਂ ਧਰਤੀ ਉਲਟ ਜਾਵੇ। ਸਮਝ ਰਹੇ ਹੋ? ਜਿੱਡੀ ਮਰਜ਼ੀ ਵੱਡੀ ਬਿਪਤਾ ਆ ਜਾਵੇ, ਭਾਵੇਂ ਧਰਤੀ ਉਲਟ ਜਾਵੇ ਅਤੇ ਪਹਾੜ ਸਮੁੰਦਰ ਦੇ ਵਿੱਚ ਹੀ ਸੁੱਟੇ ਜਾਣ। ਅਗਰ ਧਰਤੀ ਉੱਤੇ ਐਡੀ ਵੱਡੀ ਬਿਪਤਾ ਵੀ ਆ ਜਾਵੇ ਕਿ ਖਬਰਾਂ ਆਉਣ ਲੱਗ ਜਾਣ ਜੀ ਧਰਤੀ ਪਲਟਣੀ ਸ਼ੁਰੂ ਹੋ ਗਈ, ਜਿਹਦਾ ਭਰੋਸਾ ਪਰਮੇਸ਼ਵਰ ਉੱਤੇ ਉਹ ਡਰੂਗਾ ਨਹੀਂ। ਕਿਉਂ? ਕਿਉਂਕਿ ਉਹਨੇ ਕਹਿਣਾ ਜਿੱਥੇ ਮੈਂ ਖਲੋਤਾ ਇੰਨੀ ਨਹੀਂ ਪਲਟਣੀ। ਹਾਲੇਲੂਇਆ। ਕਿਉਂਕਿ ਵਚਨ 'ਚ ਲਿਖਿਆ ਜਿੱਥੇ ਤੇਰੇ ਪੈਰ ਦੀ ਤਲੀ ਲੱਗੂ ਉਹ ਜਗ੍ਹਾ ਮੈਂ ਤੈਨੂੰ ਦੇ ਦੂੰਗਾ ਰਾਜ ਕਰਨ ਦੇ ਲਈ। ਹਾਲੇਲੂਇਆ। ਤੇ ਰਾਜ ਕਰਨ ਦਾ ਮਤਲਬ ਸਮਝਦੇ ਹੋ? ਰਾਜੇ ਦਾ ਹੁਕਮ ਚੱਲਦਾ ਹੁੰਦਾ। ਜਦੋਂ ਕਿਸੇ ਰਾਜੇ ਦੀ ਜਿੰਨੀ ਉਹ ਰਾਜ ਭਾਗ ਆ ਉਹਦਾ, ਉਹਦੇ ਅੰਦਰ ਜੋ ਰਾਜੇ ਨੇ ਕਹਿਤਾ ਉਹੀ ਹੋਣਾ ਆ। ਤੇ ਜਿਸ ਧਰਤੀ ਤੇ ਤੁਸੀਂ ਪੈਰ ਰੱਖਿਆ, ਜੇ ਧਰਤੀ ਨੂੰ ਕਹੋਗੇ ਨਹੀਂ ਪਲਟਣਾ ਤੇ ਓਨੀ ਧਰਤੀ ਨਹੀਂ ਪਲਟੂਗੀ। ਹਾਲੇਲੂਇਆ। ਕਿੰਨਿਆਂ ਨੇ ਧਰਤੀ ਪਲਟਣ ਦੀਆਂ ਖਬਰਾਂ ਸੁਣੀਆਂ? ਪਿਛਲੇ ਦਿਨਾਂ ਦੇ ਵਿੱਚ ਕੀ ਕੁਛ ਹੋ ਗਿਆ? ਬਿਸਕੁਟਾਂ ਦੇ ਵਾਂਗ ਬਿਲਡਿੰਗਾਂ ਭੁਰ ਗਈਆਂ। ਉਹਦੀ ਭਵਿੱਖਬਾਣੀ ਕਿੰਨਿਆਂ ਨੇ ਸੁਣੀ ਸੀ? ਸਾਰੀ ਚਰਚ ਨੇ ਸੁਣੀ ਸੀ, ਰਾਈਟ? ਬੜਿਆਂ ਨੇ ਗਾਲਾਂ ਕੱਢੀਆਂ ਸੀ ਉਦੋਂ, ਕਹਿੰਦੇ ਜੀ ਖਬਰਾਂ ਸੁਣ ਕੇ ਬੀਬੀ ਭਵਿੱਖਬਾਣੀਆਂ ਬੋਲਦੀ ਆ। ਵੀ ਕਿੱਥੇ ਲਿਖਿਆ ਸੀਗਾ ਵੀ ਸੱਤ ਪੁਆਇੰਟ ਤੋਂ ਉੱਪਰ ਦੇ ਭੁਚਾਲ ਆਉਣੇ? ਕਿਹੜੀਆਂ ਖਬਰਾਂ ਨੇ ਪਹਿਲਾਂ ਦੱਸਿਆ ਸੀਗਾ ਵੀ ਇੱਥੇ ਆਉਣੇ ਆ? ਇੱਕ ਵਾਰੀ ਨਹੀਂ, ਦਿਨਾਂ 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 ਦੇ ਗੈਪ ਦੇ ਨਾਲ ਦੱਸਿਆ ਸੀ ਵੀ ਆਉਣ ਵਾਲੇ ਜੀ, ਆਉਣ ਵਾਲੇ ਜੀ। ਇਹ ਵੀ ਦੱਸਤਾ ਸੀ ਵੀ ਪੰਦਰਾਂ ਮਾਰਚ ਆ ਗਈ ਜੇ, ਇਹਤੋਂ ਬਾਅਦ ਚ ਤਿਆਰ ਹੋ ਜਾਓ ਖਬਰਾਂ ਸੁਣਨ ਦੇ ਲਈ ਵੀ ਹੁਣ ਟਾਈਮ ਆ ਗਿਆ ਜੇ। ਕਿੰਨਿਆਂ ਨੂੰ ਇਹ ਚੇਤੇ ਆ? ਤੇ ਜਦੋਂ ਪੂਰਾ ਹੋ ਗਿਆ ਫਿਰ ਕੋਈ ਕੁਛ ਕਿਹਾ ਹੀ ਨਹੀਂ। ਫਿਰ ਕਹਿੰਦੇ ਹੋਣੇ ਉਹ ਗੱਲ ਸੱਚੀ ਹੋ ਗਈ, ਉਹੀ ਗੱਲ ਹੋਈ। ਔਰ ਤਰਤੀਬਵਾਰ ਇੱਕ ਇੱਕ ਪ੍ਰੈਡਿਕਸ਼ਨ ਜਿਹੜੀ ਆ ਉਹ ਪੂਰੀ ਹੋ ਰਹੀ ਐਜ਼ it is ਓਦਾਂ ਜਿੱਦਾਂ ਉਹਨੇ ਠਹਿਰਾਈ ਆ। ਹਾਲੇਲੂਇਆ। ਫਿਰ ਵੀ ਅਸੀਂ ਕਹਿੰਦੇ ਹੇ ਖੁਦਾ ਤੁਸੀਂ ਰਹਿਮ ਕਰੋ ਕਿ ਬਹੁਤੇ ਬਚਾਏ ਜਾਣ। ਹਾਲੇਲੂਇਆ। ਅਸੀਂ ਨਹੀਂ ਡਰਾਂਗੇ ਭਾਵੇਂ ਧਰਤੀ ਉਲਟ ਜਾਏ ਤੇ ਭਾਵੇਂ ਪਹਾੜ ਸਮੁੰਦਰ 'ਚ ਜਾ ਪੈਣ।
ਵਿਵਸਥਾ ਸਾਰ ਦੀ ਕਿਤਾਬ ਇਕੱਤੀ ਦੀ ਛੇ ਚ ਇਦਾਂ ਲਿਖਿਆ, ਤਕੜੇ ਹੋਵੋ, ਹੌਸਲਾ ਰੱਖੋ, ਡਰੋ ਨਾ, ਨਾ ਹੀ ਉਹਨਾਂ ਤੋਂ ਕੰਬੋ, ਕਿਉਂ ਜੋ ਯਹੋਵਾ ਤੁਹਾਡਾ ਪਰਮੇਸ਼ਵਰ ਹੀ ਤੁਹਾਡੇ ਨਾਲ ਜਾਂਦਾ ਹੈ। ਉਹ ਨਾ ਤਾਂ ਤੁਹਾਨੂੰ ਛੱਡੇਗਾ, ਨਾ ਤੁਹਾਨੂੰ ਤਿਆਗੇਗਾ। ਹਾਲੇਲੂਇਆ। ਬੜਾ ਹੀ ਚੰਗਾ ਆ ਸਾਡਾ ਪਰਮੇਸ਼ਵਰ। ਕਿੰਨਾ ਕਿੰਨਾ ਪਿਆਰ ਆਉਂਦਾ ਇਦਾਂ ਦੀਆਂ ਆਇਤਾਂ ਪੜ੍ਹ ਕੇ, ਸੱਚੀ ਦਿਲ ਐਨ ਪਿਆਰ ਨਾਲ ਭਰ ਜਾਂਦਾ ਵੀ ਕਿੰਨਾ ਜ਼ਿਆਦਾ ਪ੍ਰੇਮ ਕੀਤਾ ਆ ਪਰਮੇਸ਼ਵਰ ਨੇ ਸਾਡੇ ਨਾਲ। ਹੌਸਲਾ ਦੇ ਰਹੇ ਆ ਪ੍ਰਭੂ ਜੀ, ਕਹਿੰਦੇ ਤਕੜੇ ਹੋਵੋ, ਹੌਸਲਾ ਰੱਖੋ, ਡਰੋ ਨਾ, ਉਹਨਾਂ ਤੋਂ ਕੰਬੋ ਵੀ ਨਾ। ਇਦਾਂ ਕਾਹਤੇ ਲਿਖਿਆ ਨਾ ਉਹਨਾਂ ਤੋਂ ਕੰਬੋ? ਬਹੁਤ ਲੋਕੀ ਡਰਾਉਣ ਦੀਆਂ ਕੋਸ਼ਿਸ਼ਾਂ ਕਰਦੇ ਆ, ਹੁਣ ਤੁਹਾਨੂੰ ਦੇਖ ਲਵਾਂਗੇ, ਫਲਾਣੇ ਨਾਲ ਇਦਾਂ ਹੋ ਗਈ, ਹੁਣ ਤੁਸੀਂ ਤਿਆਰ ਹੋ ਜਾਓ, ਢਮਕਾਨੇ ਨਾਲ ਇਦਾਂ ਹੋ ਗਈ, ਹੁਣ ਇਦਾਂ ਕਰ ਦਾਂਗੇ, ਉਦਾਂ ਕਰ ਦਾਂਗੇ, ਇਦਾਂ ਹੋ ਜਾਣੀ, ਧਰਤੀ ਮੁੱਕਣੀ ਸ਼ੁਰੂ ਹੋ ਗਈ, ਭੁਚਾਲ ਆਉਣੇ ਸ਼ੁਰੂ ਹੋ ਗਏ, ਲੜਾਈਆਂ ਲੱਗ ਗਈਆਂ, ਮਰ ਜਾਣਾ, ਇਹ ਹੋ ਜਾਣਾ, ਉਹ ਹੋ ਜਾਣਾ। ਉਹਨਾਂ ਤੋਂ ਨਾ ਡਰੋ। ਕਾਹਤੇ ਇਦਾਂ ਦੀਆਂ ਖਬਰਾਂ ਸੁਣ ਕੇ ਡਰ ਤਾਂ ਲੱਗਦਾ ਆ? ਨਹੀਂ ਲੱਗਦਾ। ਕਹਿੰਦਾ ਅੱਗ ਤੈਨੂੰ ਸਾੜ, ਨਦੀਆਂ ਤੈਨੂੰ ਡੁਬੋ, ਤੇ ਮੌਤ ਦੀ ਛਾਂ ਦੀ ਵਾਦੀ ਵਿੱਚ ਵੀ ਮੈਂ ਤੇਰੇ ਨਾਲ ਹਾਂ। ਹਾਲੇਲੂਇਆ। ਭਾਵ ਜੇ ਨੈਚੁਰਲ ਡਿਜ਼ਾਸਟਰ ਵੀ ਹੋਣ ਤਦ ਵੀ ਪ੍ਰਭੂ ਬਚਾਉਣ ਦੀ ਤਾਕਤ ਰੱਖਦੇ ਆ, ਤੇ ਮੈਨ ਪਲੈਨਿੰਗਸ ਹੋਣ ਕਿਸੇ ਇਨਸਾਨ ਵੱਲੋਂ, ਕਿਸੇ ਇਨਸਾਨ ਨੂੰ ਨਾਸ਼ ਕਰਨ ਦੀਆਂ ਯੋਜਨਾਵਾਂ ਹੋਣ, ਤਦ ਵੀ ਪਰਮੇਸ਼ਵਰ ਸਾਨੂੰ ਬਚਾਉਣ ਦੀ ਤਾਕਤ ਰੱਖਦੇ ਆ। ਪਰ ਮੈਂ ਨਾਲ ਦੀ ਨਾਲ ਇਹ ਜ਼ਰੂਰ ਕਵਾਂਗੀ, ਜੇ ਅਸੀਂ ਉਹਦੇ ਹੁਕਮਾਂ ਤੇ ਚੱਲਾਂਗੇ ਤਾਂ। ਪਿਤਾ ਆਪਣੀ ਜਾਇਦਾਦ ਉਸ ਪੁੱਤ ਨੂੰ ਦਿੰਦਾ ਜਿਹੜਾ ਪਿਓ ਦੀ ਆਗਿਆਕਾਰੀ ਕਰਦਾ, ਜਿਹੜਾ ਪਿਓ ਦੀ ਸੇਵਾ ਕਰਦਾ। ਨਹੀਂ ਤਾਂ ਦੂਜਾ ਪੁੱਤ ਜਿਹੜਾ ਪਿਤਾ ਦੇ ਆਖੇ ਨਹੀਂ ਲੱਗਦਾ, ਸੇਵਾ ਨਹੀਂ ਕਰਦਾ, ਬਦਖਲੀ ਦਾ ਨੋਟ ਵੀ ਉਹਦੇ ਨਾਂ ਤੇ ਕੱਢ ਦਿੰਦਾ। ਸਮਝ ਰਹੇ ਹੋ? ਅਗਰ ਅਸੀਂ ਖੁਦਾ ਦੀ ਖਿਦਮਤ ਰੂਹ, ਜਿਸਮ, ਜਾਨ ਦੇ ਨਾਲ ਕਰਾਂਗੇ, ਪਰਮੇਸ਼ਵਰ ਦੇ ਵਚਨਾਂ ਦੀ ਆਗਿਆਕਾਰੀ ਵਿੱਚ ਰਵਾਂਗੇ, ਫਿਰ ਉਹ ਸਾਨੂੰ ਨੈਚੁਰਲ ਡਿਜ਼ਾਸਟਰ ਚੋਂ ਵੀ ਬਚਾਊਗੇ, ਕੁਦਰਤੀ ਆਫਤਾਂ ਤੋਂ ਵੀ ਬਚਾਊਗੇ, ਤੇ ਮਨੁੱਖਾਂ ਦੀਆਂ ਨਾਸ਼ ਕਰਨ ਵਾਲੀਆਂ ਪਲੈਨਿੰਗਸ ਦੇ ਵਿੱਚੋਂ ਵੀ ਪ੍ਰਭੂ ਸਾਨੂੰ ਕੱਢੂਗੇ। ਕਹਿੰਦਾ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਡੇ ਨਾਲ ਜਾਂਦਾ, ਉਹਨਾਂ ਉਹ ਨਾ ਤਾਂ ਤੁਹਾਨੂੰ ਛੱਡੇਗਾ, ਨਾ ਤੁਹਾਨੂੰ ਤਿਆਗੇਗਾ। ਉਹ ਸਾਨੂੰ ਛੱਡੂਗਾ ਨਹੀਂ ਤੇ ਸਾਨੂੰ ਤਿਆਗੂਗਾ ਵੀ ਕਦੀ ਨਹੀਂ। ਹਾਲੇਲੂਇਆ।